MC ਚੋਣਾਂ ਨੂੰ ਲੈ ਕੇ ਚੰਡੀਗੜ੍ਹ 'ਚ ਵੱਡੀ ਚਰਚਾ ਹੈ। ਮੇਅਰ ਨੂੰ ਚੁਣਿਆ ਜਾਣਾ ਹੈ, 18 ਤਰੀਕ ਨੂੰ ਇਲੈਕਸ਼ਨ ਹੈ, ਪਰ ਉਸ ਤੋਂ ਪਹਿਲਾਂ ਜੋੜ ਘਟਾਓ ਦੀ ਰਾਜਨੀਤੀ ਦੀ ਸ਼ੁਰੂਆਤ ਰਾਜਧਾਨੀ ਦੇ ਵਿੱਚ ਹੋ ਚੁੱਕੀ ਹੈ। ਦਲ ਬਦਲੀਆਂ ਦਾ ਜਿੱਥੇ ਦੌਰ ਜਾਰੀ ਹੈ, ਉੱਥੇ ਇੰਡੀਆ ਗੱਠਜੋੜ ਨੂੰ ਲੈ ਕੇ ਸਭ ਤੋਂ ਵੱਡੀ ਖਬਰ ਹੈ ਕਿ ਰਸਮੀ ਐਲਾਨ ਹੋਣਾ ਬਾਕੀ ਹੈ। ਕਾਂਗਰਸ ਅਤੇ ਆਮ ਆਦਮੀ ਪਾਰਟੀ ਇੱਕ ਮੰਚ ਤੇ ਇਕੱਠੇ ਹੋ ਸਕਦੇ ਆ। ਰੋਹਿਤ ਬੰਸਲ ਜ਼ਿਆਦਾ ਜਾਣਕਾਰੀ ਦੀ ਸਾਂਝ, ਪਰ ਰੋਹਿਤ, ਕਦ ਤੱਕ ਫਾਰਮੂਲਾ ਤੈਅ ਹੋਏਗਾ? ਆਖਰ ਜੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਇੱਕ ਮੰਚ ਤੇ ਇਕੱਠੀ ਹੁੰਦੀ ਹੈ, ਉਹਨਾਂ ਕੌਂਸਲਰਸ ਨੂੰ ਕੋਈ ਰੁਤਬੇ ਦਿੱਤੇ ਜਾਣਗੇ ਜਿਹੜੇ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤਣਗੇ?
ਜੀ ਬਿਲਕੁਲ, ਜੇਕਰ ਕ੍ਰਿਸ਼ਨ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੇ ਕੋਲੇ 13 ਕਾਉਂਸਲਰ ਨੇ, ਤਾਂ ਉੱਥੇ ਹੀ ਕਾਂਗਰਸ ਪਾਰਟੀ ਦੇ ਕੋਲੇ 7 ਕਾਉਂਸਲਰ ਨੇ। ਦੋਨੋਂ ਹੀ ਪਾਰਟੀਆਂ ਅਲੱਗ-ਅਲੱਗ ਰਹਿ ਕੇ ਕੁਝ ਵੀ ਨਹੀਂ ਕਰ ਰਹੀਆਂ। ਕਾਂਗਰਸ ਜਿੱਥੇ ਪਿਛਲੇ ਲਗਭਗ 8-9 ਸਾਲਾਂ ਦੇ ਵਿੱਚ ਜਿਹੜੀ MC election ਤੋਂ ਬਾਹਰ ਬੈਠੀ ਹੋਈ ਹੈ, ਉੱਥੇ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਇਲੈਕਸ਼ਨ ਲੜੇ, ਪਰ 2 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਕਿਸੇ ਵੀ ਸੀਟ ਤੇ ਕਬਜ਼ਾ ਨਹੀਂ ਕਰ ਸਕੀ। ਪਰ ਇਸ ਵਾਰ ਜੋ ਫਾਰਮੂਲਾ ਤੈਅ ਕੀਤਾ ਗਿਆ ਉਹ ਇਹ ਕੀਤਾ ਗਿਆ ਕਿ ਇੰਡੀਆ ਗਠਬੰਧਨ ਜਿਸ ਤਰੀਕੇ ਨਾਲ ਪੂਰੇ ਦੇਸ਼ ਦੇ ਵਿੱਚ ਹੋ ਰਿਹਾ, ਉਸੇ ਤਰੀਕੇ ਦਾ ਗਠਬੰਧਨ ਚੰਡੀਗੜ੍ਹ ਦੇ ਵਿੱਚ ਵੀ ਕੀਤਾ ਜਾਵੇ ਔਰ ਮੇਅਰ ਹੈ ਜਿਹੜਾ ਉਹ ਕੁਰਸੀ ਹੈਗੀ ਆਮ ਆਦਮੀ ਪਾਰਟੀ ਨੂੰ ਦੇ ਦਿੱਤੀ ਜਾਵੇ, ਕਿਉਂਕਿ ਸਭ ਤੋਂ ਵੱਧ ਕਾਉਂਸਲਰ 13 ਕਾਉਂਸਲਰ ਉਹਨਾਂ ਦੇ ਕੋਲ ਹੀ ਨੇ। ਦੂਸਰੇ ਪਾਸੇ ਕਾਂਗਰਸ ਪਾਰਟੀ ਹੈ ਜਿਹੜੀ ਉਹ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਦੇ ਜਿਹੜੇ ਅਹੁਦੇ ਆ ਉਹ ਆਪਣੇ ਕੋਲੇ ਰੱਖੇਗੀ। ਨਾਲ ਦੀ ਨਾਲ ਹੀ ਜਿਹੜੇ ਲੋਕ ਸਭਾ ਦਾ ਫਾਰਮੂਲਾ ਉਹ ਵੀ ਤੈਅ ਕੀਤਾ ਜਾਏਗਾ ਕਿ ਉਹ ਕਾਂਗਰਸ ਦੇ ਕੋਲ ਰਵੇ। ਤਾਂ ਇਹ ਚੀਜ਼ ਨੂੰ ਲੈ ਕੇ ਜਿਹੜੀ ਇੱਕ ਸਟ੍ਰੈਟਜੀ ਉਹ ਤੈਅ ਕੀਤੀ ਗਈ ਹੈ। ਹਾਲਾਂਕਿ ਆਪਸੀ ਸਹਿਮਤੀ ਬਣ ਚੁੱਕੀ ਹੈ, ਕੇਵਲ ਰਸਮੀ ਐਲਾਨ ਹੋਣਾ ਬਾਕੀ, ਕਿਉਂਕਿ ਬਹੁਤ ਸਾਰੇ ਕਾਂਗਰਸ ਦੇ ਸੀਨੀਅਰ ਲੀਡਰ ਜਿਹੜੇ ਕਹ ਲਈਏ ਕਿ ਜਿਹੜੀ ਮਨੀਪੁਰ ਦੇ ਵਿੱਚ ਯਾਤਰਾ ਸ਼ੁਰੂ ਹੋਈ ਹੈ ਰਾਹੁਲ ਗਾਂਧੀ ਦੀ, ਉਧਰ ਗਏ ਹੋਏ ਆ, ਤੇ ਜਿੱਦਾਂ ਹੀ ਉਹ ਵਾਪਸ ਆਉਂਦੇ ਉਸ ਤੋਂ ਬਾਅਦ ਇਸ ਚੀਜ਼ ਦਾ ਰਸਮੀ ਐਲਾਨ ਵੀ ਕਰ ਦਿੱਤਾ ਜਾਏਗਾ। ਔਰ ਕਿਸੇ ਵੀ ਵਿਅਕਤੀ ਨੇ ਜੇਕਰ ਕਾਗਜ਼ ਵਾਪਸ ਲੈਣੇ ਆ ਤਾਂ ਉਹ 18 ਤਰੀਕ ਨੂੰ ਜਦੋਂ ਇਲੈਕਸ਼ਨ ਹੋਣੀ ਹੈ ਉਸ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਵਕਤ ਜਿਹੜੇ ਪੇਪਰ ਨੇ ਉਹ ਵਾਪਸ ਲੈ ਸਕਦੇ ਨੇ। ਤਾਂ ਅਜਿਹੇ ਦੇ ਵਿੱਚ ਕਾਂਗਰਸ ਦੇ ਵੱਲੋਂ ਜਿੱਥੇ ਮੇਅਰ ਇਲੈਕਸ਼ਨ ਦੇ ਲਈ ਆਪਣੇ ਪੇਪਰ ਵਾਪਸ ਲਏ ਜਾਣਗੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੇ ਜਿਹੜੇ ਨੋਮੀਨੇਸ਼ਨ ਫਿਲ ਕੀਤੇ ਸੀਗੇ ਉਹਨਾਂ ਨੂੰ ਵਾਪਸ ਲਿਆ ਜਾਏਗਾ। ਤਾਂ ਇੱਕ ਵਾਰ ਜਿਹੜਾ ਕਹਿ ਲਈਏ ਕਿ ਪਹਿਲਾ ਤਜਰਬਾ ਦੇਸ਼ ਦਾ ਉਹ ਚੰਡੀਗੜ੍ਹ ਦੀ MC election ਦੇ ਵਿੱਚ ਤੁਹਾਨੂੰ ਹੁੰਦਾ ਹੋਇਆ ਨਜ਼ਰ ਆਏਗਾ। ਜਿਹੜੀ ਬੀਜੇਪੀ ਪਿਛਲੇ ਲਗਭਗ 8-9 ਸਾਲਾਂ ਤੋਂ ਲਗਾਤਾਰ ਕਾਬਜ਼ ਸੀ, ਉਸ ਬੀਜੇਪੀ ਨੂੰ ਹੁਣ ਸਿੱਧੇ ਤੌਰ ਤੇ ਕਹੀਏ ਤਾਂ MC ਤੋਂ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ, ਜੇਕਰ ਕੋਈ ਕ੍ਰਾਸ VOTING ਹੁੰਦੀ ਹੋਈ ਨਜ਼ਰ ਨਹੀਂ ਆਉਂਦੀ ਹੈ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਔਰ ਕਾਂਗਰਸ ਜੇਕਰ ਇਕੱਠੇ ਹੋ ਜਾਂਦੇ ਆ ਤਾਂ 20 ਵੋਟਾਂ ਜਿਹੜੀਆਂ ਉਹ ਇਹਨਾਂ ਦੇ ਹਿੱਸੇ ਜਾਂਦੀਆਂ ਨੇ ਔਰ ਤਮਾਮ ਜੇਕਰ ਕਾਉਂਸਲਰ ਉੱਥੇ ਮੌਜੂਦ ਰਹਿ ਕੇ ਵੋਟਾਂ ਪਾਉਂਦੇ ਨੇ ਤਾਂ ਇਹ ਜਿੱਤ ਹੈ ਜਿਹੜੀ ਉਹ ਬਿਲਕੁਲ ਤੈਅ ਮੰਨੀ ਜਾ ਰਹੀ ਹੈ। ਜੀ ਕ੍ਰਿਸ਼ਨ।
ਬਿਲਕੁਲ ਰੋਹਿਤ, ਇਹ ਫਾਰਮੂਲੇ ਦਾ ਅਸਰ ਪੰਜਾਬ ਤੇ ਵੀ ਪਏਗਾ, ਸੁਭਾਵਿਕ ਹੈ, ਕਿਉਂਕਿ ਇੰਡੀਆ ਗੱਠਜੋੜ ਨੂੰ ਲੈ ਕੇ ਬਹੁਤ ਵੱਡੀ ਚਰਚਾ ਹੋ ਰਹੀ ਹੈ। ਆਖਰ ਕਦ ਤੱਕ ਜਿਹੜੀ ਕਲੈਰਿਟੀ ਕਰ ਲਈ ਜਾਏ ਕਿ ਪੂਰਨ ਤੌਰ ਤੇ ਇੰਡੀਆ ਗੱਠਜੋੜ ਦਾ ਜਿਹੜਾ ਐਲਾਨ ਹੈ ਰਾਜਧਾਨੀ 'ਚ ਉਸ ਨੂੰ ਐਗਜ਼ੀਕਿਊਟ ਕਰਵਾ ਦਿੱਤਾ ਜਾਏਗਾ? ਕਿਉਂਕਿ ਜੇ ਇਸੇ ਗੱਠਜੋੜ ਨੂੰ ਲੈ ਕੇ ਪੰਜਾਬ ਦੀ ਗੱਲ ਕਰੀਏ ਤਾਂ 13-0 ਦਾ ਜ਼ਿਕਰ ਰੂਲਿੰਗ ਜਮਾਤ ਕਰ ਰਹੀ ਹੈ।
ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਕ੍ਰਿਸ਼ਨ, ਤਾਂ ਕਾਂਗਰਸ ਦੇ ਸਪੋਕਸ ਪਰਸਨ ਦੇ ਵੱਲੋਂ ਵੀ ਬਕਾਇਦਾ ਤੌਰ ਤੇ ਅਨਅਫੀਸ਼ੀਅਲੀ ਇਹ ਚੀਜ਼ ਕਲੀਅਰ ਕਰ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਲਗਭਗ ਜਿਹੜਾ ਗੱਠਜੋੜ ਆ ਉਹ ਹੋ ਚੁੱਕਿਆ, ਹਾਲਾਂਕਿ ਰਸਮੀ ਐਲਾਨ ਆ ਜਿਹੜਾ ਕਿਉਂਕਿ ਉਹ ਸੀਨੀਅਰ ਲੀਡਰਸ਼ਿਪ ਨੇ ਕਰਨਾ ਹੁੰਦਾ ਹੈਗਾ, ਤਾਂ ਉਸ ਤੋਂ ਬਾਅਦ ਹੀ ਇਹ ਚੀਜ਼ ਤੈਅ ਹੋਏਗੀ। ਪਰ ਕਿਉਂਕਿ 18 ਤਰੀਕ ਤੱਕ ਦਾ ਸਮਾਂ ਹੈ ਤਾਂ ਇਸ ਲਈ ਕਾਫੀ ਦਿਨ ਬਚੇ ਹੋਏ ਨੇਗੇ, 16 17 ਵਿੱਚ ਦੀ ਤਰੀਕ ਹੋਰ ਬਚੀ ਹੋਈ ਹੈ ਔਰ 18 ਤਰੀਕ ਤੱਕ ਜਿਹੜਾ ਕੋਈ ਵੀ ਵਿਅਕਤੀ ਆ ਉਹ ਆਪਣੇ ਨੋਮੀਨੇਸ਼ਨ ਵਾਪਸ ਲੈ ਸਕਦਾ। ਤਾਂ ਅਜਿਹੇ ਦੇ ਵਿੱਚ ਜਿਹੜਾ ਇਹ ਗਠਬੰਧਨ ਹੈ ਇਸ ਦਾ ਲਗਭਗ ਐਲਾਨ ਹੋਣਾ ਬਾਕੀ ਹੈ, ਜਦੋਂ ਕਿ ਲਗਭਗ ਇਹ ਤੈਅ ਹੋ ਚੁੱਕਿਆ ਹੈਗਾ ਕਿ ਮੇਅਰ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੋਏਗਾ ਔਰ ਇੱਕ ਵੱਡੀ ਕਾਮਯਾਬੀ ਆਮ ਆਦਮੀ ਪਾਰਟੀ ਦੇ ਲਈ ਹੋਏਗੀ, ਕਿਉਂਕਿ ਚੰਡੀਗੜ੍ਹ ਇੱਕ ਯੂਟੀ ਹੈ, ਦੋ ਕਹੀਏ ਕਿ ਰਾਜਾਂ ਦੀ ਰਾਜਧਾਨੀ ਹੈ। ਜਦੋਂ ਤੁਹਾਡੀ ਸਟੇਟ ਦੇ ਵਿੱਚ ਸਰਕਾਰ ਹੋਵੇ, ਕਿਉਂਕਿ ਕਾਫੀ ਜ਼ੋਰ ਸੀ ਜਿਹੜਾ ਉਹ ਚੰਡੀਗੜ੍ਹ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਲਗਾਇਆ ਸੀ ਔਰ ਇੱਕ ਵੱਡੀ ਪਾਰਟੀ ਹੈ ਜਿਹੜੀ ਉਹ ਬਣ ਕੇ ਆਮ ਆਦਮੀ ਪਾਰਟੀ ਉੱਭਰੀ ਸੀ। ਪਰ ਬੀਜੇਪੀ ਦੇ ਵੱਲੋਂ ਜਿਹੜਾ ਜੋੜ ਤੋੜ ਦਾ ਫਾਰਮੂਲਾ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਅਪਣਾਇਆ ਗਿਆ, ਇੱਕ ਕਾਂਗਰਸ ਦਾ ਜਿਹੜੇ ਐਮਸੀ ਸੀਗੇ ਉਹ ਇਲੈਕਸ਼ਨ ਤੋਂ ਤੁਰੰਤ ਬਾਅਦ ਬੀਜੇਪੀ ਦੇ ਵਿੱਚ ਚਲੇ ਗਏ। ਦੂਸਰੀ ਜਿਹੜੀ ਵੋਟ ਸੀਗੀ ਕਿ ਐਮਪੀ ਦੀ ਵੋਟ ਹੈ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਭੁਗਤਾਈ ਜਾਂਦੀ ਹੈਗੀ, ਤਾਂ ਇਸ ਦੇ ਲਈ ਜਿਹੜੀ ਚੰਡੀਗੜ੍ਹ ਦੇ ਵਿੱਚ ਇੱਕ ਵੋਟ ਹੋਰ ਵਧਣ ਦੇ ਨਾਲ ਬੀਜੇਪੀ ਦੇ ਖਾਤੇ ਦੇ ਵਿੱਚ 15 ਵੋਟਾਂ ਜਿਹੜੀਆਂ ਲਗਭਗ ਉਹ ਹੋ ਜਾਂਦੀਆਂ ਨੇ ਔਰ ਜੇਕਰ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੇ ਹੁੰਦੇ ਆ ਤਾਂ 20 ਵੋਟਾਂ ਇਹਨਾਂ ਦੇ ਕੋਲ ਹੋਣਗੀਆਂ। ਤਾਂ ਅਜਿਹੇ ਦੇ ਵਿੱਚ ਲਗਭਗ 4 ਤੋਂ 5 ਵੋਟਾਂ ਦੇ ਫਰਕ ਦੇ ਨਾਲ ਜਿਹੜੀ ਤਿੰਨੇ ਸੀਟਾਂ ਨੂੰ ਲੈ ਕੇ ਜਿੱਤ ਹੈ ਉਹ ਹੋ ਸਕਦੀ ਹੈ ਔਰ ਕਾਂਗਰਸ ਦੇ ਲਈ ਵੀ ਇੱਕ ਚੰਗਾ ਮੌਕਾ ਹੋਏਗਾ, ਕਿਉਂਕਿ ਕਾਂਗਰਸ ਕੋਲ ਕੇਵਲ 7 ਸੀਟਾਂ ਨੇ ਔਰ 2 ਜਿਹੜੇ ਅਹੁਦੇ ਕਾਂਗਰਸ ਦੇ ਕੋਲ ਸਾਹਮਣੇ ਆਉਣਗੇ।
ਬਿਲਕੁਲ ਠੀਕ
ਜੀ।
ਜੀ, ਠੀਕ ਹੈ, ਬਹੁਤ ਸ਼ੁਕਰੀਆ ਰੋਹਿਤ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।